ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਓ ਚੰਦ।
ਓ।
ਓ ਘਰੇ ਆ ਕੇ?
ਓ ਘਰੇ ਹੀ ਆ ਯਾਰ।
ਕੀ ਬਣਾਈ ਜਾਨਾ ਓਏ?
ਆ ਜੀਪ ਤੇ ਲੀੜਾ ਆ ਮਾਰਿਆ ਯਾਰ, ਬਾਹਲਾ ਹੋ ਰਿਹਾ ਰੇਤਾ ਰਾਵਾ ਯਾਰ, ਪੂੰਝਦਾ ਨਹੀਂ ਕਰਦਾ ਨਹੀਂ ਕੰਜਰ ਦਾ।
ਕਿਵੇਂ ਪਾਸੇ ਜਾਣਾ ਕਿ?
ਕਾਹਨੂੰ ਯਾਰ, ਊਂ ਹੀ ਜਰ ਪਈ ਜਾਂਦੀ ਆ ਯਾਰ, ਮਸ਼ੀਨਰੀ ਦੀ ਗੌਰ ਹੀ ਹੈ ਨਹੀਂ ਯਾਰ।
ਮੈਂ ਤਾਂ ਯਾਰ ਟੋਭੇ ਤੋਂ ਤੁਰਿਆ ਆਇਆ ਭਰਾਵਾ, ਮੈਸਾਂ ਘਰੇ ਵਾੜ ਕੇ।
ਅੱਛਾ।
ਹੋਰ?
ਕਿਵੇਂ ਓਏ, ਮੈਂਹ ਤਾਂ ਨਹੀਂ ਭਿੜੀ ਕੋਈ?
ਮੈਂਹ ਤਾਂ ਨਹੀਂ ਭਿੜੀ, ਮੈਂ ਲੈ ਝੋਟੀ ਜੀ ਭੱਜ ਗਈ ਇੱਕ ਅਫਸਰ।
ਅਫਸਰ ਝੋਟੀ ਕਿਹੜੇ ਪਾਸੇ ਗਈ ਆ? ਭਾਲ ਲੈਣਾ, ਰੋਟੀ ਰਾਟੀ ਤਾਂ ਨਹੀਂ ਆਉਂਦੀ?
ਨਾ, ਮੈਂ ਲੱਗਦਾ ਸੀਤੇ ਕਿਹੜਾ ਖੜਾ ਕੇ ਜਾ ਲੈ ਗਿਆ ਉਹਨੂੰ ਯਾਰ।
ਹੈਂ?
ਸੀਤੇ ਕਿਹੜਾ।
ਭੈਣ ਦੇ ਲੰਨ, ਉਹ ਸਾਡੇ ਵੀ ਉਹ ਗਈ ਹੈ ਲਟਕੀ ਘਰੋਂ, ਉਹਦੀ ਗੱਲ ਤਾਂ ਨਹੀਂ ਕਰਦਾ?
ਓਏ ਉਹੀ ਕਰਦਾ ਪਰੌਣਿਆ, ਸਮਝ ਜਾ ਕਰ।
ਓ ਬਾਈ ਜੇ ਬੇੜਾ ਇਹਦਾ, ਤੂੰ ਆਪ ਦੇਖਿਆ ਅੱਖੀਂ?
ਓਏ ਮੈਂ ਖੁਦ ਯਾਰ ਪਸ਼ੂ ਛੱਡ ਰੱਖੇ ਸੀ ਟੋਭੇ ਤੇ।
ਅੱਛਾ, ਇੱਥੋਂ ਦਾ ਯਾਰ ਪੈਂਟ ਤੇ ਬੁਰਸ਼ਟ ਜੀ ਪਾਈ ਸੀ।
ਆਹੋ, ਉਹ ਇੱਥੋਂ ਤੱਕ ਸੀਗੀ।
ਆਹੋ, ਆਹੋ। ਉਹਦੇ ਨਾਲ ਚੜ੍ਹ ਗਈ?
ਹਾਂ, ਉਹਦੇ ਨਾਲ।
ਇਹ ਭੈਣ ਨੂੰ ਗੜਨਾ ਦਾ ਛੁੰਨਾ ਉਹ ਪਿਆ ਅੰਦਰ ਯਾਰ।
ਮੈਨੂੰ ਐ ਲੱਗਦਾ ਕਿਤੇ ਮੰਡੀ ਗਏ ਆ ਕਿ ਕਿਸੇ ਪਾਸੇ।
ਤੂੰ ਅੱਜ ਨਾ ਜਿਹੜਾ ਉਹਦਾ ਭਾਈ ਮੈਨੂੰ ਦੱਬ ਕੇ ਦੇ ਕੇ ਗਿਆ।
ਹਾਂ।
ਜੀਪ 'ਚ ਬੈਠਾ, ਜੇ ਤੈਨੂੰ ਫੜ ਕੇ ਦਿਖਾਵਾਂ, ਉਹਨਾਂ ਨੂੰ ਕਹੂੰ ਭਈ ਆ ਸੀ।
ਹਾਂ, ਹਾਂ।
ਆ ਯਾਰ, ਤੂੰ ਚੱਲ ਯਾਰ।
ਜਿੰਨਾ ਚਿਰ ਤੈਨੂੰ ਦੱਸਿਆ ਚੋਰ ਫੜੀਦਾ ਨਹੀਂ ਨਾ, ਪਾਰ ਚ ਮੰਨਦਾ ਨਹੀਂ।
ਮੰਨਦਾ ਨਹੀਂ ਹੈ, ਤੂੰ ਬੈਠ।
ਚੱਲ।
ਅੱਜ ਫਿਰ ਇੱਕ ਪਾਸੇ ਹੀ ਹੋ ਜੂ।
ਮੈਂ ਤਾਂ ਕੰਜਰ ਦਾ ਆਖਿਆ, ਮੈਂ ਕਿਹਾ ਲਿਹਾਜ਼ ਦਾ ਪੱਖ ਪੂਰਿਆ।
ਪੱਖ ਤਾਂ ਤੂੰ ਪੂਰ ਗਿਆ, ਅੱਜ ਫਿਰ ਪਤਾ ਲੱਗ ਜੂ ਕੀ ਭਾਅ ਵਿਕਦੀ ਆ।
ਮੈਂ ਕਿਹਾ ਐਵੇਂ ਵਿਚਾਰੇ ਦੀ ਇੱਜ਼ਤ ਰੁਲੂ ਯਾਰ, ਕੋਈ ਫਾਇਦਾ?
ਮੈਨੂੰ ਪਹਿਲਾਂ ਹੀ ਸ਼ੱਕ ਸੀ, ਗੱਲਾਂ ਤੇਰੀਆਂ ਸੱਚੀਆਂ ਨੇ।
ਓਏ ਆਪਾਂ ਐਵੇਂ ਕਹਿੰਦੇ ਹੀ ਨਹੀਂ ਯਾਰ ਬੰਦੇ ਨੂੰ ਯਾਰ।
ਨਾਲ ਮਾੜਾ ਜਿਹਾ ਪ੍ਰਧਾਨ ਨਾ ਲੈ ਲਈਏ ਯੂਨੀਅਨ ਦਾ।
ਦੇਖ ਲਾ, ਤੇਰੀ ਮਰਜ਼ੀ ਆ ਭਾਈ, ਮੈਂ ਤਾਂ ਕੁਛ ਕਹਿੰਦਾ ਨਹੀਂਗਾ।
ਚੱਲ ਦੇਖਦੇ, ਚੱਲ ਕਰਮਾਂ ਵਾਲੀਏ, ਇਹੀ ਪੱਟੂ ਝੱਪੜਾਂ।
ਕੀ ਕੰਜਰ ਦੀ ਚਾਮ ਚਿੜਕ ਜੀ ਦੇ ਲੈ ਮਿੱਟੀ ਪੱਟਦੀ ਫਿਰਦੀ ਆ।
ਕਮਾਲ ਹੀ ਮੰਨ ਗਿਆ ਯਾਰ।
ਲੋਹੜੇ ਪੱਟ ਗਏ ਦੱਸ।
ਇਹ ਤਾਂ ਮੌਕੇ ਤੇ ਤੂੰ ਬੈਠਾ ਸੀ, ਨਹੀਂ ਤਾਂ ਕੰਮ ਹੋ ਗਿਆ ਸੀ ਓਏ।
ਹਾਂ, ਮੈਨੂੰ ਕੀ ਨਹੀਂ ਪਤਾ ਲੱਗਦਾ, ਸੁਪਨਾ ਆਉਂਦਾ ਸੀ।
ਇਹ ਫਿਰ ਕਿੱਥੇ ਲੱਗਿਆ ਹੋਇਆ ਯਾਰ?
ਦੇਖੋ, ਤੈਨੂੰ ਕੀ ਕਹਿ ਕੇ ਗਈ ਆ?
ਮੈਨੂੰ ਆਪਾਂ ਤਾਂ ਬੁਲਾਈ ਨਹੀਂ।
ਅੱਛਾ ਕਿ?
ਨਾ।
ਕੋਈ ਹੋਰ ਗੱਲਬਾਤ ਸੁਣੀ ਹੋਵੇ, ਫਿਰ ਪਤਾ ਵੀ ਲੱਗ ਗਈ ਆਪਾਂ ਨੂੰ।
ਕੋਈ ਇੱਧਰ ਮਗਰ ਦੇਖ ਯਾਰ।
ਚੱਲ ਚੱਲ।
ਚੱਲਾਂ?
ਚੱਲ।
ਬਹੁਤ ਆ।
ਦੇਖ ਲੈ ਜਿੰਨਾ ਕੁ ਲੋਟ ਆਵੇ।
ਚੱਲ ਚੱਲ ਚੱਲ, ਨੀ ਕਰਮਾਂ ਵਾਲੀਏ, ਤੂੰ ਹੀ ਕਰੇ ਕੰਮ।
ਨਹੀਂ ਯਾਰ ਭੈਣ। ਓਏ ਕਿਸੇ ਕਾਸੇ ਚ ਮਾਰੇ ਕੰਜਰ ਦਾ ਹੱਥੀਂ ਖੜੇ ਪਏ ਜੇ।
ਬੜਾ ਯਾਰ ਠੱਠ ਕਰੇ ਜਵਾਕ ਜੇ ਨੇ ਜੀ, ਭੈਣ ਨੂੰ ਜੈ ਲਾਈ ਦੀ ਤੂੰ।
ਇਹਦਾ ਜਿੱਦੇ ਦਾ ਵਿਆਹ ਹੈ ਤੈਨੂੰ ਦੁੱਖ ਹੀ ਦੇਈ ਜਾਂਦੀ ਆ।
ਮੈਂ ਕੱਢੂ ਕੰਨ ਦੀ, ਮੈਂ ਨਹੀਂ ਹਟਦਾ, ਇਹੋ ਜਿਹੇ ਬਥੇਰੇ ਚੱਕੇ ਨੇ ਮੈਂ।
ਭੈਣ ਦਾ ਖਸਮਾ ਛੇਕੜ ਤੂੰ ਹੀ ਝਾੜ ਪਾ ਲੈਂਦਾ।
ਮੈਂ ਕਾਹਨੂੰ ਯਾਰ ਗੁਰਦਿਆਲ, ਕਿਤੇ ਬੇਇੱਜ਼ਤੀ ਨਾ ਕਰਾਣੀ, ਜੇ ਅੱਖੀਂ ਦੇਖਿਆ ਤਾਂ ਕਹਿ ਯਾਰ।
ਓ ਮੈਂ ਜਿੰਨਾ ਚਿਰ ਅੱਖੀਂ ਦੇਖਾਂ ਨਾ, ਗੱਲ ਕਰਦਾ ਹੀ ਨਹੀਂ ਹੁੰਦਾ।
ਯਾਰ ਮੇਰੇ ਕੋਲੇ ਟੈਲੀਫੋਨ ਹੀ ਨਹੀਂ, ਉਹਦੇ ਭਾਈ ਨੂੰ ਨਾ ਕਰਦੇ ਵੀ ਆ ਕਰਤੂਤ ਦੇਖ ਭਾਈ।
ਤੂੰ ਪਹਿਲਾਂ ਉਹ ਆਪਾਂ ਤਾਂ ਪਕੜ ਗਏ ਉਹਨਾਂ ਨੂੰ।
ਮੈਂ ਕਹਿੰਦਾ ਹਾਂ, ਪਕੜ ਕੇ ਮੇਰੇ ਕੁੜਮ ਨੂੰ ਸੱਦਾਂ। ਹਾਂ, ਵੀ ਭਾਈ ਆ ਦੇਖ।
ਕੁੜਨ ਨੂੰ ਸੱਦਾਂ।
ਤੈਨੂੰ ਮੈਂ ਕੰਜਰਾ ਕਿਤੇ ਦਾ ਪਿੱਟੀ ਐ ਨਾ, ਸੀਤੇ ਕਰੇ ਕਢਾ ਕਰੂੰ।
ਜਾਂ ਮੇਰੇ ਮਾਸੜ ਨੂੰ ਸੱਦਾਂ, ਗੁਰਬਚਨ ਨੂੰ ਨਾ, ਬੇੜਾ ਬਹਿ ਗਿਆ ਜਿਹਨੇ ਕਰਾਇਆ ਸਾਕ।
ਹਾਂ ਹਾਂ, ਵਿਚੋਲੇ ਨੂੰ
ਯਾ ਦੇਖ ਲੈ, ਮਿੱਟੀ ਪਲੀਤ ਕਰਤੀ ਭੈਣ ਦਾ ਫੁੱਦਾ ਦੇਣਿਓ।
ਬੋਲਣ ਜੋਗਰੇ ਨਹੀਂ ਛੱਡੇ ਬਾਈ।
ਅਸੀਂ ਤਾਂ ਪੱਟੇ ਗਏ ਆਖੂੰ।
ਇਹ ਚ ਮੇਰੀ ਵੀ ਬਦਨਾਮੀ ਆ, ਘਰੇ ਆਉਣਾ ਤੁਹਾਡੇ।
ਜਮਾ ਬੇੜਾ ਬਹਿ ਗਿਆ ਬਾਈ, ਪੱਟੇ ਗਏ।
ਕੀ ਕੁਛ ਸਮਾਨ ਲਿਆਉਣਾ ਗਗਨ ਫਿਰ?
ਸੂਟ ਸਾਟ ਦਵਾ ਲਿਆਓ ਜਾਂ ਕੁਛ ਹੋਰ ਜਿਹੜਾ ਵੀ ਪਸੰਦ ਹੋਇਆ, ਦੇਖਦੇ ਆਂ ਬਾਜ਼ਾਰ ਜਾ ਕੇ।
ਲੈ ਲਈ ਜਿਹੜਾ ਕੁਛ ਲੈਣਾ ਹੋਇਆ, ਮੇਕਅਪ ਕਿੱਟ ਲੈਣੀ ਹੋਈ ਉਹ ਲੈ ਲਈ। ਮੁੜ ਕੇ ਲਾਂਭੇ ਦੇਈ ਜਾਵੇਂ।
ਨਹੀਂ, ਬਸ ਜਿਹੜਾ ਕੁਛ ਚਾਹੀਦਾ ਹੋਇਆ ਉਹੀ ਦੇਖੂੰਗੀ, ਐਵੇਂ ਬਿਨ ਫਾਲਤੂ ਪੈਸੇ ਲਾਉਣ ਦਾ ਵੀ ਕੀ ਫਾਇਦਾ। ਕੱਲ੍ਹ ਨੂੰ ਫਿਰ ਆਪਾਂ ਵਿਆਹ ਵੀ ਕਰਾਉਣਾ, ਉਹਦੇ ਲਈ ਵੀ ਪੈਸੇ ਰੱਖਣੇ ਸਾਂਭ ਕੇ, ਹੁਣ ਥੋੜਾ ਸਾਰੇ ਲਾ ਦੇਣੇ ਆ।
ਇਹ ਤਾਂ ਜਮੀ ਬੇਕਾਰ ਜਿਹਾ ਲੱਭ ਲਿਆ ਤੁਹਾਡੇ ਘਰਦਿਆਂ ਨੇ ਨਾ।
ਸੁੱਡ ਵਾਲਾ ਸਾਡੇ ਘਰਦਿਆਂ ਨੇ, ਆਪ ਤਾਂ ਡੁੱਬੇ ਡੁੱਬੇ ਭੈਣ ਦੇ ਖਸਮ ਮੈਨੂੰ ਵੀ ਡੋਬ ਗਏ।
ਨਾਲ ਹੀ ਡੋਬਤਾ ਹਨਾ। ਜਮਾ ਬੇੜਾ ਬਹਾਤਾ ਤੇਰਾ ਤਾਂ। ਆ ਜਾ ਫਿਰ ਡੱਬ ਵਾਲੀ।
ਕੰਜਰ ਤਾਂ ਨਾ ਐਡਾ ਡਿਫਾਲਟਰ ਪੀਸ ਆ ਨਾ, ਮੇਰੇ ਲਈ 1 ਰੁਪਈਆ ਨਹੀਂ ਕੱਢਦਾ।
ਅੱਜ ਤਾਂ ਟੈਨਸ਼ਨ ਫਰੀ ਆ, ਲੈ ਲੈ ਸਾਰਾ ਕੁਛ ਜਿਹੜਾ ਕੁਛ ਲੈਣਾ ਸੀ।
ਹਾਂਜੀ, ਉਹ ਤਾਂ ਲੈ ਲਿਆ।
ਕੱਲ੍ਹ ਨੂੰ ਨਾ ਲਾਂਭਾ ਦੇਈ ਜਾਈਂ ਦਿਓਰ ਨੂੰ ਵੀ ਆਹ ਚੀਜ਼ ਨਹੀਂ ਦਵਾਈ।
ਨਹੀਂ ਨਹੀਂ, ਏਦਾਂ ਦਾ ਕੁਛ ਨਹੀਂਗਾ। ਪਤਾ ਕੀ ਚੱਕਰ ਕੀ ਆ, ਉਹ ਬੰਦਾ ਆਪਦੀ ਤੀਵੀਂ ਦੇ ਹੀ ਨਹੀਂ ਪੈਸੇ ਕੱਢਦਾ, ਫਿਰ ਤੁਸੀਂ ਕਿਹਦੇ ਲਈ ਕੱਢੋਗੇ?
ਗੱਲ ਤਾਂ ਉਹੀ ਆ।
ਮੈਨੂੰ ਐ ਲੱਗਦਾ ਸਾਡੇ ਬੁੜੇ ਤੋਂ ਵੀ ਨਹੀਂ ਪੈਸੇ ਮੰਗਦਾ ਹੋਣਾ।
ਨਹੀਂ ਮੰਗਦਾ, ਡਰਦਾ ਉਹਦਾ। ਉਹੀ ਪਿਆ ਰਹਿੰਦਾ, ਉਂਧਾ ਜਿਹਾ ਹੋਇਆ ਰਹਿੰਦਾ, ਪਤਾ ਨਹੀਂ ਕੀ ਕੁਛ ਨਸ਼ਾ ਕਰਦਾ।
ਪਤਾ ਨਹੀਂ, ਮੈਨੂੰ ਤਾਂ ਐਂ ਲੱਗਦਾ ਪਾਪਾ ਜੀ ਨਾ ਕੁਛ ਖਵਾਉਂਦੇ ਹੋਣ।
ਵਿਆਹ ਗੱਡੀ ਆਉਂਦੀ ਆ, ਉਹੀ ਓਏ।
ਹਾਂ, ਗੱਡੀ।
ਓਏ, ਉਹੀ ਆ, ਉਹੀ ਆ, ਉਹੀ ਆ।
ਰੋਕ, ਰੋਕ, ਰੋਕ।
ਰੋਕ, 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 ਉਹੀ ਆ। ਮੂਹਰਲੀ ਭੱਜ ਨਾ ਜਾਵੇ, ਭੱਜ ਨਾ ਜਾਵੇ ਨੀ ਭੈਣ ਨੂੰ ਦੇ ਨਾ ਜੀ। ਹੋ ਜਾ ਹਾਈ ਜਲਦੀ ਹੋਏ ਨਾ।
ਸਤਿ ਸ੍ਰੀ ਅਕਾਲ ਬਾਪੂ।
ਭੈਣ ਦੀ ਬਾਪੂ ਜਾਵਿਆ।
ਕੀ ਹੋ ਗਿਆ?
ਤੇ ਤੈਨੂੰ ਉੱਥੋਂ ਕੁੜੀ ਨੂੰ ਚੜ੍ਹਾ ਕੇ ਲਿਆਇਆ ਓਏ।
ਸ਼ਰਮ ਨਹੀਂ ਆਉਂਦੀ, ਖੜ ਜਾ।
ਸਾਡੀ ਨੂੰਹ ਨੂੰ ਭੈਣ ਦਾ ਖਸਮਾ ਤੇ ਬਹਿ ਜਾ ਬੇਟੇ ਤੁਹਾਡੇ ਨਾਲ। ਐਡਾ ਘਰ ਬਣਿਆ ਤੁਹਾਡੇ ਨਾਲ ਓਏ।
ਬਾਪੂ, ਭਰਜਾਈ ਉੱਥੋਂ ਚੜ੍ਹ ਗਈ, ਮੈਂ ਕਿਹਾ ਲੈ ਚੱਲ।
ਭੈਣ ਦੇ ਫੁੱਦੇ ਦੀ ਭਰਜਾਈ ਨੇ ਬਾਈ ਤਲੇ ਸਾਡਾ ਘਰ ਪੱਟਤਾ।
ਐ ਜੀ ਤਾਂ ਗੱਲ ਹੀ ਨਹੀਂ ਬਾਪੂ ਕੋਈ।
ਹੋਰ ਏਦੂੰ ਗੱਲ ਉੱਤੇ ਪਰਾਉਣੇ ਗਜ਼ਾਈ ਕੀ ਗਿਆ?
ਤਾਂ ਆਉਂਦਾ ਰਿਹਾ ਪਾਪਾ ਜੀ।
ਹਾਏ ਜਮਾ।
ਓਹੋ, ਮੇਰਾ ਦਿਓਰ ਆ ਕੰਜਰਾ।
ਜਾ ਕੇ
ਪਾਪਾ ਜੀ, ਤੁਸੀਂ ਸਾਡਾ ਜਮਾਂ ਹੀ ਸਰਿਆ ਪਿਆ, ਘਰੇ ਤਾਂ ਆਉਂਦਾ ਰਿਹਾ।
ਮੈਨੂੰ ਭਾਈ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਸੀਤੇ ਕਹਿੰਦਾ ਸ਼ੋ ਜਿਹੜੇ ਗੇੜੇ ਮਾਰਦਾ ਨਾ, ਮੈਨੂੰ ਦੱਸਿਆ ਸੀ।
ਤੂੰ ਜਮਾ ਰੰਗੇ ਹੱਥੀਂ ਫੜ ਲਈ ਤਾਂ ਵੀ ਨਹੀਂ ਮੰਨਦੀ ਯਾਰ।
ਓਹੋ, ਆਪਣੇ ਘਰੇ ਆਇਆ ਨਹੀਂਗਾ।
ਫਿਰ ਆਇਆ ਨਾ ਨਾਲ ਚੜ੍ਹਨਾ।
ਤੇ ਮੈਨੂੰ ਮੰਡੀ 'ਚ ਮਿਲ ਗਏ ਤੇ ਮੈਂ ਇਹਨਾਂ ਨੂੰ ਆਖਿਆ ਘਰੇ ਪਿੰਡ ਆਉਂਦੇ।
ਕਿਉਂ ਯਾਰ ਅੱਡੇ ਤੋਂ ਚੜ੍ਹਾ ਕੇ ਲਿਆਇਆ, ਕਿਉਂ ਫੁੱਦੂ ਬਣਾਈ ਜਾਂਦੇ ਹੋ?
ਮੇਰੀ ਗੱਲ ਸੁਣੋ।
ਕਿਉਂ ਮੰਨ ਜਾ, ਓ ਮੰਨ ਜਾ।
ਗੱਲ ਤਾਂ ਫੇਰ ਹੀ ਰੌਲਾ
ਸਾਡੇ ਤੇ ਦੂਸ਼ਣ ਲਾਉਣੇ ਹੋ।
ਓ ਨਾ ਮਿੱਟੀ ਪੱਟੋ, ਨਾ ਮਿੱਟੀ ਪੱਟੋ।
ਖੂੰਜਾ ਫੜਾ ਮੈਨੂੰ।
ਰਹਿਣ ਦੇ।
ਗੱਲ ਸੁਣ।
ਤੇਰੀ ਬਦਨਾਮੀ ਐ ਚ।
ਰੋਜ਼ ਤੈਨੂੰ
ਮੇਰੀ ਕਾਹਦੀ ਬਦਨਾਮੀ ਤੇਰੀ?
ਗੱਲ ਛੁਪਾ ਲੈ।
ਗੁਰਦਿਆਲ ਉਂਗਲਾਂ ਲਾ ਘਰ
ਤੁਸੀਂ ਸਾਡੇ ਘਰੇ ਨਹੀਂ ਆਉਂਦੇ?
ਆਉਣੇ ਆ।
ਫਿਰ ਇਹਦੇ ਨਾਲ ਨਾ ਚੜ੍ਹ ਗਈ, ਨਹੀਂ, ਇਹਦੇ ਨਾਲ ਨਾ ਚੜ੍ਹ ਗਈ।
ਹੋਰ ਮਰ ਗਏ।
ਓ ਫਿਰ ਇਹਨਾਂ ਨਾਲ ਘਰ ਬਣਿਆ, ਮੈਂ ਆਉਣਾ, ਮੇਰੀ ਭਾਬੀ ਲੱਗਦੀ ਐ।
ਨਹੀਂ, ਜੇ ਦੋ ਹੋਰ ਆ ਗਏ, ਉਹਦੇ ਨਾਲ ਵੀ ਚੜ੍ਹ ਗਏ।
ਤੂੰ ਬਹੁਤ
ਇਹ ਤਾਂ ਚੌਰਾ ਕਰਦੀ ਐ, ਮੇਰੇ ਭਾਈਆਂ ਨੂੰ ਫੋਨ, ਤੇਰੀ ਦਾੜ੍ਹੀ ਪਟਾਈ।
ਮੈਂ ਕਰਦਾ ਮੇਰੇ ਕੁੜਮ ਨੂੰ, ਤੂੰ ਕੀ ਕਰੇਂਗੀ?
ਤੇਰੀ ਦਾੜ੍ਹੀ ਨਾ ਪਟਾਈ ਚੌਰਿਆ, ਤੂੰ ਮੇਰਾ ਨਾਂ ਬਦਲਾ ਦੇ।
ਹਾਂ, ਕੰਮ ਤਾਂ ਕਰੇਂਗੀ। ਹਾਂ, ਤਾਂ ਪੱਟਣ ਤੇ ਹੋ ਰਹੀ ਆ।
ਬਹਿ ਜਾ ਗਗਨ ਵੀ ਮਰੀ ਜਾਂਦੇ।
ਇਹਨੂੰ ਕਹੇ ਘਰੇ ਚੱਲ, ਬੇੜਾ ਬਹਿ ਗਿਆ ਮੈਂ।
ਇਹਨੂੰ ਚੁੱਪ ਕਰਕੇ ਘਰੇ।
ਮੈਂ ਇਹਦੇ ਪਿਓ ਨੂੰ ਤੇ ਭਾਈ ਨੂੰ ਸੱਦਦਾ, ਉੱਥੇ ਨਿਬੇੜਾ ਕਰਾ।
ਮੈਂ ਆਪ ਹੀ ਸੱਦਦੀ ਆ।
ਚੱਲ।
ਮੇਰੀ ਗੱਲ ਸੁਣੋ, ਦਿਓਰਾਂ ਜੇਠਾਂ ਨਾਲ ਭਰਜਾਈਆਂ ਜਾਂਦੀਆਂ ਨਹੀਂ?
ਭਰਜਾਈਆਂ ਨਿਕਲਦੀਆਂ ਤਾਂ ਦੇਖੀਆਂ ਨਹੀਂ ਕਦੇ।
ਮੈਂ ਕਿਹੜਾ ਤੇ ਨਾਲ
ਯਾਰ ਕਮਾਲ ਵੇ, 3 ਘੰਟੇ ਵਿੱਚ ਖਿੱਚੀ ਫਿਰਦਾ ਤੂੰ ਯਾਰ ਇਹਨੂੰ।
ਖਿੱਚੀ ਫਿਰ ਵਿਚਾਰੀ ਚੜ੍ਹ ਗਈ ਪੋਸਟਾਂ।
ਅਸੀਂ ਪਿੰਡਾਂ ਵਿੱਚ ਨਹੀਂ ਭੌਂਕਦੇ, 20 ਪਿੰਡਾਂ ਵਿੱਚ ਗੱਡੀ ਮੂਹਰੇ ਲਾਈ ਯਾਰ।
ਇਹ ਆਪਣੇ ਕੀ ਘਰੇ ਨਹੀਂ ਹੁੰਦਾ? ਤੁਸੀਂ ਕੀ ਪਾਪਾ ਜੀ ਕੋਲ
ਚੱਕ ਕੇ ਕਾਲੇ ਵਾਲੀ ਛੋਟੀ।
ਉਂਗਲਾਂ ਲਾਉਣਾ, ਮੈਂ ਲੜਾਈ ਕਰਾਉਂਗਾ।
ਨਹੀਂ। ਤੂੰ ਚੱਕ ਕੇ ਕਾਲੇ ਵਾਲੀ ਕਾਲੇ ਵਾਲੀ ਕਾਲੇ ਵਾਲੀ
ਦਾ ਖਸਮ ਲੜਾਈ ਪਵਾਈ ਜਾਂਦਾ।
ਮੇਰਾ ਸਾਲੇ।
ਨਹੀਂ, ਤੂੰ ਕਾਲੇ ਵਾਲੀ ਝੂਲੇ ਚੜਾਉਂਦਾ ਫਿਰਦਾ।
ਤੂੰ ਤਾਂ ਸ਼ਰਮ ਕਰ ਯਾਰ, ਇਹਦੇ ਮਗਰ ਲੱਗੀ ਜਾਂਦਾ।
ਨਹੀਂ, ਤੂੰ ਕਾਲੇ ਵਾਲੀ ਝੂਲੇ ਚੜਾਉਂਦਾ ਫਿਰਦਾ ਯਾਰ।
ਝੂਲੇ ਚੜਾ, ਤੂੰ ਰਹਿਣ ਦੇ, ਸਾਡੇ ਲੜਾਈ।
ਹਾਂ। ਓ ਗੁਰਦਿਆਲ ਖੜ ਜਾ ਯਾਰ, ਗੁਰਦਿਆਲ ਖੜ ਜਾ, ਗੁਰਦਿਆਲ।
ਲੜਾਈ ਪਵਾਈ ਜਾਂਦਾ ਸਾਡੀ।
ਆ ਵੇਖੀਂ ਚਾਮ ਚਿੜਕ ਜੀ।
ਤੂੰ ਇਹਨੂੰ ਕਦੇ ਘਰੇ ਤਾਰ ਦੇ, ਮੈਥੋਂ ਬੁਰਾ ਕੋਈ ਨਹੀਂ।
ਸੰਗ ਨਹੀਂ ਮੰਨਦੀ।
ਤੂੰ ਹੱਥ ਬਣਾ ਲੈ ਇਹਨੂੰ, ਸਾਡੀ ਕੁੜੀ ਨੂੰ ਘਰੇ ਤਾਰ ਦੇ।
ਮੇਰੀ ਭਾਬੀ ਲੱਗਦੀ ਆ, ਮਾਮਾ ਵਰਗੀ ਆ।
ਕੋਈ ਨਹੀਂ, ਭਾਬੀ ਦੱਸ ਦੂੰ।
ਤੂੰ ਭੱਗ ਜਾ ਬਾਪੂ।
ਹਾਂ, ਮਾਰੀ।
ਇਹਦੇ ਪਿਓ ਨੂੰ ਤੇਰੇ ਭਾਈ ਨੂੰ ਸੱਦਦਾ ਮੈਂ।
ਭੱਗ ਜਾਂਦੇ।
ਮਾਮਾ ਵਰਗੀ ਆ।
ਆ ਦੇਖ, ਮੈਨੂੰ ਚੰਦਰਾ ਜਾਣੀ ਤੇਰੇ ਤੇ ਰਪਟ ਕਰੂੰ।
ਜਲੂਸ ਕੱਢਿਆ।
ਹਾਂ।
ਇਹ ਤਾਂ ਕੰਜਰ
ਤੇਰੇ ਤੇ ਰਪਟ ਕਰੂੰ ਤੇ ਨਾਲੇ ਕਰਾਊਂ ਡਾਕਟਰੀ।
ਬਿੱਟੂ ਨੂੰ ਦੱਸੂ ਵੀ ਲੜਾਈ ਪਾਉਂਦਾ।
ਮੈਂ ਤੈਨੂੰ ਦੱਸਦਾ, ਮੈਂ ਵੀ ਖੇਡਾਂ ਖੇਡਾਂ ਦੋਨੇ ਜੀਆਂ ਦੀ ਡਾਕਟਰੀ ਕਰਾਊਂ।
ਕਰ ਯਾਰ ਬਾਪੂ।
ਡਾਕਟਰੀ ਕਰਾਊਂ ਦੋਨਾਂ ਦੀ।
ਤੇਰੀ ਡਾਕਟਰੀ ਮੈਂ ਕਰਾਊਂ।
ਦੋਨਾਂ ਦੀ ਡਾਕਟਰੀ।
ਚੱਲ ਚੌਰਿਆ।
ਤੂੰ ਚੱਲ ਸਹੀ।
ਮੈਂ ਦੇਖੂੰ, ਚੱਲ ਵੇ।
ਚੱਲ ਸਹੀ। ਹਾਂ, ਛੋਟੀ ਤੇਰੇ ਤੇ ਕਰਾ ਕੇ ਡਾਕਟਰੀ ਤੇਰੇ ਤੇ ਨਾ ਪਰਸੋਂ।
ਤੈਨੂੰ ਦੱਸਾਂ, ਤੈਨੂੰ ਮੈਂ ਤੈਨੂੰ
ਹਾਂ। ਓ ਜਾਣ ਦੇ, ਮੇਰੀਆਂ ਅੱਖਾਂ ਤੋਂ ਪਰੇ ਹੋ ਜਾ ਯਾਰ। ਹਾਂ।
ਤੂੰ ਘਰ
ਚੱਲ ਆ ਜਾ ਯਾਰ, ਆ ਜਾ। ਇਹ ਬੁੜੀ ਦੀ ਚੱਲਦੀ, ਬੁੜੀ ਦੀ ਚੱਲਦੀ ਆ, ਮੈਂ ਤੈਨੂੰ ਦੱਸਾਂ ਥਾਣੇ 'ਚ।
ਤੇਰੇ ਸਿਰ ਪੈ ਜੂ।
ਮੇਰੇ ਸਿਰ ਪਊ, ਇਹਨਾਂ ਨੂੰ ਮੈਂ ਛੱਡਾਂ? ਪੰਚਾਇਤ ਕਰਦਾ ਮੈਂ, ਇਹਦੇ ਪਿਓ ਨੂੰ ਸੱਦਦਾ।
ਨਾਲੇ ਇਹਦੇ ਭਰਾ ਨੂੰ, ਇਹਦੇ ਪਿਓ ਨੂੰ।
ਆ ਫੜੀ ਤਾਂ ਗਈ ਨਾ।
ਹਾਂ। ਕਮਾਲ ਇਹ ਦੂਸ਼ਣ ਲਾਈ ਜਾਂਦੇ ਆ।
ਤੇਰਾ ਬਹਿ ਜਾ ਬੇੜਾ ਤੇਰਾ ਚਾਮ ਚਿੜਕੇ।
ਇਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ
ਮੰਨਦੀ ਨਹੀਂ ਹਜੇ, ਮੰਨਦੀ ਨਹੀਂ ਯਾਰ।
ਵੀ ਮੈਨੂੰ ਬਾਜ਼ਾਰ 'ਚ ਮਿਲ ਗਈ ਸੀ, ਫਿਰ ਕੀ ਹੋ ਗਿਆ?
ਹਾਂ, ਹਜੇ ਮੰਨਦੀ ਨਹੀਂ ਹੈ।
ਮਰਦਾ ਚੌਰਾ, ਇਹਨੂੰ ਮਾਰੂ ਮੈਂ।
ਆ ਗੁਰਦਿਆਲ ਗਿਆ ਘਰ।
ਇਹਦੀ ਦਾੜ੍ਹੀ ਮੈਂ ਪੱਟੂ ਚੌਰੇ ਦੀ।
ਹੋ ਜਾ ਯਾਰ।
ਮਰਦਾ।
ਚੰਗਾ ਦਵਾਇਆ ਝੂਟਾ।
ਕਾਹਦੇ ਝੂਟੇ ਯਾਰ, ਸ਼ਰਮ ਕਰ
ਦਵਾ ਛੱਡੀ ਬਾਪੂ। ਭੈਣ ਨੂੰ ਗੜ ਲਾਂ ਤੇਰੀ ਨੂੰ ਮੈਂ।
ਤੂੰ ਕੀ, ਮੇਰੀ ਗੱਲ ਸੁਣ, ਇਹ ਤੀਵੀਆਂ ਦੇ ਪੱਦ ਸੁੰਘਣ ਆਇਆ ਭੈਣ ਦਾ ਖਸਮ।
ਐਵੇਂ
ਆ ਜਿਹੜੇ ਤੇਰੇ, ਆ ਤੇਰੀਆਂ ਗੁੱਤਾਂ ਦੱਸਦੀਆਂ ਨੇ, ਤੇਰੇ ਵਾਲ ਦੱਸਦੇ ਨੇ, ਤੇਰੇ ਵੱਸ ਨਹੀਂ
ਮੇਰੀ ਮਾਂ ਦਾ ਸਿਰ ਦੱਸਦੇ ਚੌਰਿਆ। ਵਗ ਜਾ, ਵਗ ਜਾ।
ਆ ਲੈ ਜੇ ਤੁਹਾਡੇ ਜਵਾਈ ਨੂੰ ਨਾ ਠੋਕਾਂ ਮੈਂ।
ਦੋਨਾਂ ਦੇ ਉੱਤੇ ਚੜ੍ਹਾ ਦੂੰ, ਚਾਹੇ 10 ਸਾਲ ਹੀ ਲਾਉਣੀ ਪੈ ਜੇ ਮੈਨੂੰ।
ਮੈਨੂੰ ਦੁਨੀਆ ਲਿਆ ਕੇ ਧਰਨਾ ਘਰਾਂ ਲਾਉਣਾ ਪੈ ਜੇ।
ਹਾਂ।
ਇਹ ਮੇਰੀ ਗੱਲ ਸੁਣੋ।
ਮਾਰੀ ਇਹਦਾ ਭੈਣ ਦਾ ਖਸਮ ਮੰਨਦਾ ਹੀ ਨਹੀਂ ਯਾਰ।
ਗੱਲ ਤਾਂ ਉਹੀ ਆ।
ਹਾਂ, ਹੁਣ ਹਜੇ ਵਿੱਚ ਪਵਾਇਆ ਫੜ ਲਈਏ।
ਦਾ ਖਸਮ ਆਪ ਤੀਵੀਆਂ ਦਾ ਯਾਰ ਆ।
ਹੋ ਜਾ ਯਾਰ।
ਗੁਰਦਿਆਲ ਗਿਆ, ਓ ਮੈਂ ਤੇਰੇ ਉੱਤੇ ਚੜ੍ਹਾ ਦੂੰ ਗੱਡੀ ਓਏ।
ਨਹੀਂ, ਹਜੇ ਤੂੰ ਮੰਨਦਾ ਨਹੀਂ ਹਜੇ।
ਫੜ ਲਈਏ ਜਮਾ। ਭੈਣ ਦੇ ਖਸਮ।
ਮਾਮਾ ਵਰਗੀ।
ਹਾਂ, ਮਾਮਾ ਵਰਗੀ ਮਾਮਾ। ਨਹੀਂ, ਮਾਮਾ ਨੂੰ ਚੰਡੋਲਾਂ ਤੇ ਚੜ੍ਹਾਉਂਦੇ ਆ।
ਮੈਂ ਲਾਦੜ ਕੇ ਲੰਘ ਜੂ।
ਹਾਂ, ਮਾਮਾ ਨੇ ਕਦੇ ਸੁਣੀਆਂ ਤਾਂ ਹੈ ਹੀ ਨਹੀਂ। ਭੈਣ ਦਾ ਖਸਮ। ਹਾਏ ਖਟੀਟ ਜਾ ਕਹਿ ਜਾ ਓਏ।
ਇਹ ਮਰ ਮੁਰ ਜਾਣ, ਇਹਨਾਂ ਨੂੰ ਮਾਰਨਾ ਪਊ।
ਮੈਂ ਤੈਨੂੰ ਅੱਗੇ ਹੀ ਕਹਿਣਾ ਬਾਈ, ਇਹ ਚੰਗਾ ਨਹੀਂ ਹੈ, ਚੰਗਾ।
ਬੇਕਾਰ।
ਹਾਂ, ਅੱਜ ਤਾਂ ਉੱਥੇ ਫੜ ਲਿਆ।
ਫਿਰਦਾ ਕੁੱਤਿਆਂ ਵਾਂਗੂ ਮਗਰ।
ਹਾਂ ਜੀ, ਗੜਦਾ ਭੈਣ ਮੈਂ।
ਨਹੀਂ ਆਉਂਦੀ ਇਹਨਾਂ ਨੂੰ।
ਇਹਦੇ ਪਿਓ ਨੂੰ ਛੱਡਣ ਵਾਲੇ ਭਾਈ ਨੂੰ।
ਮੈਂ ਦੋਨਾਂ ਨੂੰ
ਆ ਜਾ ਫੁੱਦੀ ਦਿਆ, ਆ ਜਾ।
ਬਣਾਵਾਂਗੇ ਤੇਰੀ ਰੇਲ।
ਭਾਗ ਜਾ ਮੈਂ। ਆ ਜਾ, ਆਪਾਂ ਇਹਨੂੰ ਕਹਿਣੇ ਆ ਬਿੱਟੂ ਨੂੰ, ਇਹ ਮੰਨ ਜੂ ਕਲੰਨ ਜਾ।
ਹਾਂ, ਐਵੇਂ ਭੌਂਕੀ ਜਾਂਦੇ ਆ। ਨਾਲੇ ਜੱਗ ਜ਼ਾਹਰ
ਕੀ ਹਾਲ ਨੇ ਬਿੱਟੂ?
ਠੀਕ ਆ ਬਾਈ, ਹੋਰ ਕਿਵੇਂ ਹੋ?
ਬਾਈ, ਤੇਰੇ ਬਾਪੂ ਵਰਗਾ ਬੰਦਾ ਨਹੀਂ ਦੇਖਿਆ।
ਮੈਨੂੰ ਇਹ ਬਾਜ਼ਾਰ 'ਚ ਮਿਲ ਗਏ ਸੀ ਵੀਰ ਜੀ, ਤੇ ਮੈਨੂੰ ਕਹਿੰਦੇ, ਭਾਬੀ ਕਹਿੰਦੇ ਤੁਹਾਨੂੰ ਘਰੇ ਛੱਡ ਆਵਾਂ। ਤੇ ਮੈਂ ਕਿਹਾ ਠੀਕ ਹੈ ਵੀ ਚੱਲ ਛੱਡਿਓ, ਕਿੱਧਰ ਬੱਸ ਬੁੱਸ
ਵਧੀਆ ਹੋ ਗਿਆ, ਛੱਡ ਗਿਆ, ਵਧੀਆ ਟਾਈਮ।
ਉਹ ਤੇਰੇ ਵਾਲੇ ਬਾਪੂ ਤੇ ਗੁਰਦਿਆਲ ਨੇ ਜੀਪ ਲਾ ਲਈ ਸਾਡੇ ਮੂਹਰੇ ਕਿ ਤੂੰ ਗਲਤ ਹੋਇਆ ਫਿਰਦਾ ਇਹਦੇ ਨਾਲ। ਆ ਹੁਣ ਸਾਡਾ ਜਲੂਸ ਕੱਢਤਾ ਬਾਈ।
ਉੱਥੇ ਵੀਡੀਓ ਬਣ ਗਈ। ਹੋਰ ਉੱਥੇ ਵੀਡੀਓ ਬਣ ਗਈ।
ਹਾਂ।
ਦੋਨੇ ਸੀਗੇ ਉਹ?
ਹਾਂ, ਮੇਰੀ ਤਾਂ ਇੰਨੀ ਬੇਇੱਜ਼ਤੀ ਕਰੀ ਭਰਾਵਾ, ਮੈਂ ਤਾਂ ਤੇਰੇ ਨਾਲ ਸਾਰਾ ਕੰਮ ਧੰਦਾ ਕਰਾਉਣ ਨੂੰ ਕਹਿਣਾ। ਮੈਂ ਤਾਂ ਭਾਬੀ ਮੇਰੀ ਮਾਵਾਂ ਵਰਗੀ ਆ ਯਾਰ, ਮੈਂ ਇਹੋ ਜਿਹਾ ਹਾਂ, ਇਹਨੂੰ ਵਿਚਾਰੇ
ਤੇਰੇ ਨਾਲ ਸੀ?
ਉੱਥੇ ਤਾਂ ਗੱਡੀ ਰੋਕ ਜਲੂਸ, ਆਪਣੇ ਵਾਲੇ ਚੌਰੇ ਦੀ ਗਲਤੀ ਆ, ਆਪਣੇ ਵਾਲੇ ਚੌਰੇ ਨੂੰ ਛਿੱਤਰਾਂ ਦੀ ਹੈਗੀ ਆ ਪੂਰੀ ਚੰਗੀ ਤਰ੍ਹਾਂ ਘਾਟ ਆ।
ਠੂਠੇ ਮੂੰਹ ਦੇ ਮਗਰ ਲੱਗਦਾ ਯਾਰ।
ਯਾਰ ਉਹੀ ਗੱਲ, ਫਿਰ ਚੱਲ ਲੈ ਗਿਆ, ਫੇਰ ਕੀ ਹੋ ਗਿਆ, ਤੂੰ ਕਿਹੜਾ ਕੋਈ ਐਂ ਹੋ ਗਿਆ।
ਮੈਂ ਬਗਾਨਾ ਯਾਰ।
ਤੇ ਨਾਲੇ ਮੇਰੀ ਗੱਲ ਸੁਣੋ, ਹਰ ਇੱਕ ਨਾਲ ਗਲਤ ਥੋੜਾ ਹੁੰਦਾ ਬੰਦਾ।
ਉਹ ਘਰ ਵਾਲੀ ਗੱਲ, ਚੱਲ ਤੂੰ ਅੰਦਰ ਚੱਲ, ਚਾਹ ਪਾਣੀ ਬਣਾ ਫਿਰ, ਹੋਰ ਕੀ ਆ।
ਮੈਂ ਮੰਮੀ ਹੋਰਾਂ ਨੂੰ ਫੋਨ ਕਰਦੀ ਆ, ਪੱਟੀ ਵੇਸ ਕਰੀ ਜਾਂਦੇ ਹੈਗੇ ਹਰ ਇੱਕ ਗੱਲ ਤੇ।
ਬਾਈ, ਬਾਹਲੀ ਬੇਇੱਜ਼ਤੀ ਕਰੀ ਆ ਮੇਰੇ ਤਾਂ ਮਾਮਾ।
ਉੱਥੇ ਪਤਾ ਮੈਨੂੰ ਕੀ ਕਹਿ ਕੇ ਆਏ ਆ? ਗੱਲ ਤਾਂ ਸੁਣ ਲਓ। ਉੱਥੇ ਕਹਿੰਦੇ ਤੇਰੇ ਪਿਓ ਨੂੰ ਫੋਨ ਕਰ ਦਿਆਂ ਕਰ, ਤੇ ਮੈਂ ਕਿਹਾ ਮੈਂ ਆਪ ਹੀ ਕਰ ਦਿੰਦੀ ਆ ਫੋਨ।
ਕਾਹਨੂੰ ਕਰਨਾ ਰਹਿ।
ਨਾ, ਮੈਂ ਕਰੂੰਗੀ, ਜਿਵੇਂ ਉੱਥੇ ਜਲੂਸ ਕੱਢ ਕੇ ਆਏ ਸਾਰਿਆਂ ਨਾਲੋਂ ਵੱਧ।
ਮੈਂ ਤਾਂ ਬਿੱਟੂ ਤੂੰ ਮੁੜ ਕੇ ਬਾਈ ਘਰੇ ਨਹੀਂ ਆਉਂਦਾ ਤੇਰੇ, ਸਿੱਧੀ ਗੱਲ।
ਚੰਗਾ।
ਦਾ ਭਰਾਵਾ ਰਾਹ ਚ ਬਾਹਲਾ।
ਚੱਲ ਆ ਜਾ ਯਾਰ, ਬਹਿ ਜਾ, ਆਪਾਂ ਕਰਦੇ ਆਂ ਗੱਲਬਾਤ, ਕੋਈ ਗੱਲ ਨਹੀਂ। ਚਾਹ ਪਾਣੀ ਪੀ। ਉਹ ਚਾਹ ਪਾਣੀ।
ਮੇਰੇ ਨਾਲ ਫੇਰ ਕਲੇਸ਼ ਕਰਨਗੇ।
ਉਹ ਕੋਈ ਨਹੀਂ, ਮੈਂ ਸੰਭਾਲਦਾ ਗੱਲ, ਦੇਖਦਾ ਕੀ ਕਹਿੰਦਾ ਬਾਪੂ ਆ ਮੇਰੇ ਵਾਲਾ। ਉਹ ਬਹਿ ਜਾ ਯਾਰ, ਐਂ ਕਦੋਂ ਓਏ।
ਮੈਂ ਨਹੀਂ ਆਉਂਦਾ ਭਰਾਵਾ। ਮੇਰਾ ਬਾਹਲਾ ਜਲੂਸ ਕੱਢਿਆ।
ਓਏ ਕੋਈ ਨਹੀਂ, ਗੱਲਬਾਤ ਕਰਕੇ ਫੇਰ ਹੀ ਉਹ ਆ।
ਜਾਨਾ, ਮੇਰੀ ਤਾਂ ਇੰਨੀ ਬੇਇੱਜ਼ਤੀ ਕਰੀ।
ਓ ਯਾਰ, ਇੰਨੇ ਟਾਈਮ ਦੀ ਬਣੀ ਸਾਰੀ ਰੇਹ ਕਰਤੀ ਭੈਣ ਦੇ ਯਾਰਾਂ ਨੇ। ਕੋਈ ਗੱਲ ਆ ਯਾਰ, ਇਹ ਲੈ ਕਮਾਲ ਹੀ ਹੋਇਆ ਪਿਆ ਜਮਾਂ। ਧੱਕੇ ਨਾਲ ਹੀ ਰਾਹ 'ਚ ਰੋਕਦੇ ਫਿਰਦੇ ਆ। ਮੈਂ ਦੱਸਦਾ ਬੁੜੇ ਨੂੰ, ਗੱਲਬਾਤ ਕਰਦਾ ਉਹਦੇ ਨਾਲ। ਚੱਲ ਸੰਨੀ ਸੁੰਨੀ ਪਾਗੇ ਕੇਰਾਂ ਫਿਰਦਾ, ਆਉਣ ਦੇ ਘਰੇ।
ਇਹਨੂੰ ਕਹਿਣਗੇ ਤੂੰ ਗਵਾਹ ਤਾਂ ਹੈ ਮੂੰਹ ਤੇ।
ਹਾਂ, ਇਹ ਤਾਂ ਹੈ ਤੇਰੀ ਗੱਲ।
ਮੌਕੇ ਤੇ ਗਵਾਹ ਦੀ ਗੱਲ ਆ।
ਹਾਂ।
ਆ ਫਿਰਦਾ ਜਵਾਕ ਜਿਹਾ ਤਾਂ ਓਏ।
ਉਹ ਲਾਈ ਜਾਂਦਾ ਨਿਗਾਹ। ਨਿਗਾਹ
ਭੈਣ ਦੇ ਖਸਮਾਂ ਦੇ ਨੀਰੇ ਜੋਗਾ ਹੀ ਰਹਿ ਗਿਆ।
ਹਾਂ।
ਓ ਬਿੱਟੂ।
ਹਾਂ ਬਾਪੂ।
ਭੈਣ ਦੇ ਖਾਸਮਾਂ ਦੇ ਨੀਰੇ ਜੋਗਾ ਹੀ ਰਹਿ ਗਿਆ।
ਓ ਕੀ ਹੋ ਗਿਆ ਯਾਰ, ਉਹੀ ਗੱਲ ਪਹਿਲਾਂ ਉਹ ਗਰਮ ਹੋਇਆ ਫਿਰ।
ਉਧਰ ਬਰਸੀਨ ਕੋਈ ਹੋਰ ਹੀ ਰਲਾਈ ਜਾਂਦਾ।
ਕਿਹੜੀ ਬਰਸੀਨ ਬਾਪੂ ਯਾਰ, ਕੀ ਗੱਲ ਹੋ ਗਈ?
ਗੱਡ ਤਾਂ ਕਰਨਾ ਬਸ।
ਰਾਹ 'ਚ ਕੀ ਕਰਦੇ ਫਿਰਦੇ ਤੁਸੀਂ ਲੋਕ, ਉਹੀ ਲੜਦੇ ਫਿਰਦੇ, ਮੈਨੂੰ ਤਾਂ ਇਹ ਨਹੀਂ ਸਮਝ।
ਗੱਡ ਤਾਂ ਕਰਨਾ ਜਿਹੜਾ ਵੱਜਣਾ।
ਕੀ ਘਟਦਾ ਯਾਰ, ਉਹਨੇ ਕੀ ਗਲਤ ਕਰਤਾ?
ਸੀਤੇ ਕਾ ਜਵਾਕ ਜਿਹਾ ਲੈ ਕੇ ਭੱਜ ਗਿਆ, ਨੂੰਹ ਨੂੰ ਇਹਨੂੰ ਪੁੱਛਣਾ।
ਓ ਯਾਰ ਉਹ ਊਂ ਚੜ ਗਈ ਹੂ ਬੱਸ, ਉੱਥੇ ਮੰਡੀ ਜਾਣਾ
ਲੈ
ਕੰਜਰ ਦਿਆ ਓਏ,
ਸੀ ਉਹਨੇ ਯਾਰ, ਮੈਂ ਭੇਜੀ ਆ ਉਹ।
ਕਮਾਲ ਮੰਨ ਗਿਆ ਯਾਰ।
ਓਏ ਕਮਲਿਆ ਬੰਦਿਆ, ਉਹ ਤੇਰੀ ਮਾਸੀ ਦਾ ਪੁੱਤ ਆ।
ਉਹ ਭਰਾਵਾ ਘਰ ਵਾਲਾ ਕੰਮ ਆ, ਵਰਤੀ ਦੇ ਆ ਯਾਰ ਅਸੀਂ ਭਰਾਵਾਂ ਵਾਂਗੂ।
ਹਾਂ ਲੈ,
ਅੱਛਾ, ਘਰ ਵਾਲਾ ਉਹਦੇ
ਤੇ ਫੇਰ ਐਂ ਘਰ ਵਾਲਾ ਕਿਵੇਂ ਹੋ ਗਿਆ ਯਾਰ? ਗੁਰਦਿਆਲ ਊਂ ਹੀ ਮਾਰੀ ਜਾਂਦਾ ਭਕਾਈ ਤੂੰ।
ਲੈ ਗੱਲਾਂ ਦੇ ਕਰ ਮੰਨਦੇ ਨਹੀਂ।
ਇਹ ਤਾਂ ਫਿਰ ਨਹੀਂ, ਇਹ ਤਾਂ ਗੁਰਦਿਆਲ ਕੋਲੇ ਖੜ ਕੇ ਨਵੇਂ ਦੁੱਧ ਲਵਾਉਣ ਵਾਲੀ ਗੱਲ ਆ।
ਬਾਪੂ ਬਾਪੂ ਦੁੱਧ ਲਵਾਉਣ ਵਾਲੀ ਗੱਲ ਨਹੀਂ, ਉਹ ਊਂ ਲੈ ਕੇ ਚੜਾ ਕੇ ਲੈ ਗਿਆ, ਉਹ ਚੜ ਗਈ, ਉਹਨੇ ਹੱਥ ਦੇਤਾ ਉਹ ਵੀ ਚੱਲ
ਹਾਂ
ਸਾਡੇ ਨਾਲ ਤਾਂ ਕੋਈ ਚੜੀ ਨਾ
ਭਾਈ
ਓਏ
ਯਾਰ।
ਯਾਰ ਕਮਾਲ ਹੈ, ਸ਼ਰਮ ਨਹੀਂ ਆਉਂਦੀ, ਚਿੱਟੀ ਦਾੜੀ ਹੋਵੇ ਤੇਰੇ ਨਾਲ ਚੜੂ।
ਮੈਂ ਤਾਂ 50 ਸਾਲ ਹੋ ਗਏ ਜੀਪ ਲਈ ਫਿਰ ਤਾਂ ਮੈਂ ਤਾਂ ਚੜੀ ਨਾ ਕੋਈ।
ਕੁੜਾ
ਹਾਂ ਤੂੰ ਕਿਹੜੀ ਛੱਡੀ ਕਿਹੜੀ ਆ, ਮੈਨੂੰ ਐ ਤਾਂ ਦੱਸ ਦੇ।
ਓਏ
ਛੱਡੋ ਕੀ
ਹਾਂ
ਅਸਲ
ਕਹਿ ਲਾ ਯਾਰ, ਮੈਂ
ਚੜਾ ਕੇ
ਆ ਮੈਂ
ਫੋਨ ਕਰਤਾ ਉਹਦਾ ਕੁੜੀ ਦਾ ਪਿਓ ਉਹਦਾ ਨਾਲੇ ਭਾਈ ਉਹ ਉਹਦੀ ਮਾਂ ਦੋਨਾਂ ਨੂੰ ਕਰਤਾ।
ਚੜਾ। ਓ ਯਾਰ ਕਿਉਂ ਘਰ ਪੱਟਦੇ, ਮੈਨੂੰ ਤਾਂ ਹੀ ਨਹੀਂ ਸਮਝ ਲੱਗਦੀ।
ਮੈਂ ਨਿਮੇੜਾ ਕਰੂ,
ਤੂੰ ਹੀ ਪੱਟੇਂਗਾ, ਤੂੰ ਹੀ ਉਹ
ਬਸ
ਮੈਂ ਨਿਮੇੜਾ ਕਰੂ, ਮਾਂ ਪਿਓ ਨੂੰ ਫੋਨ ਕਰਤਾ ਆਉਂਦੇ ਆ।
ਕਰਿਆ। ਮੈਨੂੰ ਕੀ ਆ, ਦੇਖੀ ਜਾਊ
ਅਸਲ ਹੈ ਕੁੜੀ ਚੋਰੀ ਦੇ
ਮੈਂ ਨਹੀਂ ਚੱਲਦਾ ਇਹ
ਕਰੀ
ਜਨਾਨੀ ਬੰਦੇ ਆ।
ਜਿਹੀਆਂ ਗੱਲਾਂ, ਹਾਂ
ਆ ਗੁਰਦਿਆਲ ਡੱਕੇ ਲਾਉਂਦਾ, ਮੈਨੂੰ
ਹਾਂ
ਐਵੇਂ ਲਾਉਂਦਾ ਟੱਕੇ ਢਿੱਡ ਮੱਚਦਾ ਇਹਦਾ।
ਪਤਾ ਸਾਰਾ ਗੱਲਬਾਤ ਹੀ ਇਹਦੀ ਸਾਰੀ।
ਓਏ ਕੰਜਰ ਦਾ ਮੈਨੂੰ ਐ ਬਦਨਾਮੀ ਹੋਵੇ।
ਓ ਤੂੰ ਵਗ ਜਾ, ਉਹ ਬਾਈ ਬਣ ਕੇ ਹੱਥ ਬਣਾ ਲੈ, ਤੂੰ ਕਿਉਂ ਘਰ ਪੱਟਦਾ?
ਨਹੀਂ ਇਹਦੇ ਨਾਲ ਘਰ ਬਣਿਆ, ਘਰ ਬਣਿਆ ਇਹਦਾ ਢਿੱਡ ਮੱਚਦਾ ਜਦੋਂ ਮਿੱਟੀ ਪੱਟੀ ਦੀ
ਚੱਲ ਮੈਂ ਤਾਂ ਵਗ ਜਾਣਾ।
ਜਿਵੇਂ ਤੇਰੇ
ਆ।
ਹਾਂ
ਨਾਲ ਲਿਆ ਜਾ, ਮੇਰੀ ਵੀ ਉਹਦੇ ਨਾਲ ਲਿਆ ਜਾ।
ਹਾਂ ਲਿਆ ਜਾ, ਅਸੀਂ ਤਾਂ ਕਦੇ ਬੁੜੀਆਂ ਚੜਾਈਆਂ ਨੇ ਇੱਕ ਦੂਜੇ ਨਾਲ।
ਜਾਂ ਤੂੰ ਮੈਂ ਉਹੀ ਗੱਲ ਕਰਦਾ,
ਮੈਂ ਜਾਵਾਂ ਫਿਰ ਕੰਮ
ਹਾਂ
ਛੱਡੀ ਨਹੀਂ ਤੂੰ
ਤੇ।
ਕਾਹਨੂੰ ਜਦੋਂ ਆਉਂਦੇ ਆ ਫੋਨ ਕਰਿਆ ਬਹਿ ਜਾ ਹੁਣ ਆ ਜਾ।
ਅੱਜ ਤੱਕ। ਉਹੀ ਭੈਣ ਦੇ ਖਾ ਬਣੇ ਖੌਰੂ ਪੱਟ ਛੱਡਿਆ।
ਉਹ ਆ ਜਾਂ ਉਹਨਾਂ ਨੂੰ ਕਰਦੇ ਆ ਗੱਲ।
ਚੱਲ ਮੈਂ ਨੀਰਾ ਪਾਦਾ ਕਰਦੇ ਗੱਲ।
ਹਾਂ ਜਾਂਦਾ ਓਏ।
ਓ
ਚੱਲ ਫਿਰ ਮੈਂ ਤਾਂ ਜਾਵਾਂ ਜਾਂ ਨਹੀਂ, ਧਾਰ ਵੇਲਾ ਹੋਈ ਜਾਂਦਾ, ਕਢਾਉਣੀ ਪਊਗੀ।
ਉਹ ਮੈਂ ਕਹਿੰਦਾ ਯਾਰ ਆ ਜਾਂਦੇ ਮੂੰਹ ਤੇ ਨਿਬੜ ਜੂ ਯਾਰ।
ਉਹ ਕਾਹਨੂੰ ਕਿਰਾ ਤੂੰ ਸਵਾਈ ਸਾਹਿਬ ਕੇ ਨਾ ਗੱਲ ਕਰ ਲਈ ਉਹਨਾਂ ਨਾਲ ਸਹੀ ਮਤਲਬ।
ਚੱਲ ਤੇਰੀ ਸਲਾਹ ਬੋਲ ਮਾਰੂ ਮੈਂ, ਆ ਜੀ ਫਿਰ।
ਚੱਲ ਲੋੜ ਪਈ ਤਾਂ ਮੈਨੂੰ ਸੱਦ ਲਈ, ਗਵਾਹ ਗਾ ਮੈਂ ਮੌਕੇ ਦਾ।
ਆਹੋ ਜੇ ਲੋੜ ਪਈ ਤਾਂ, ਜੇ ਭਾਈ ਅਗਲਿਆਂ ਨੇ ਆਪ ਮੰਨ ਲਿਆ ਮੈਂ ਤਾਂ ਤੋੜ ਦੂੰ ਵੀ ਲੈ ਜਾਓ ਨਾ, ਮੈਂ ਨਹੀਂ ਰੱਖਦਾ ਚੰਡੇਲ ਨੂੰ।
ਬਸ
ਮਾਰਤੇ ਜਾ ਰਹੇ ਨੇ, ਆ ਕੁੱਤਾ ਕੰਮ ਦੇਖੇ ਹੀ ਨਹੀਂ ਕਦੇ।
ਕੁੜੀ ਦਾ ਵੀ ਆਪਣੀ ਦਾ ਰੋਜ਼ ਕਲੇਸ਼ ਰਹਿੰਦਾ, ਬਾਹਲੀ ਚਮਲਾ ਰੱਖੀ ਆ ਤੂੰ।
ਆਵਾ ਆ ਵੀ ਨਾ ਮਾਰਤਿਆ ਪਰ
ਹਾਂ ਤੂੰ ਤਾਂ ਬਾਹਲੀ ਚਮਲਾ ਰੱਖੀ, ਉਹਨੂੰ ਕੁਛ ਕਹਿੰਦੀ ਨਹੀਂ ਕੁੜੀ ਨੂੰ, ਮਾੜਾ ਮੋਟਾ ਟੋਕੇ ਬੁੜੀ ਦੇ ਆਖੇ ਰੁਕ ਜਾਂਦੀ ਐ। ਤੂੰ ਤਾਂ ਸਮਾਂ ਹੀ ਚੱਕ ਦਿੰਨੀ ਆ। ਮੇਰੇ ਕੋਲ ਚੰਦ ਦਾ ਫੋਨ ਆਇਆ, ਐਡਾ ਲਾਂਭਾ ਦਿੱਤਾ।
ਮੈਂ ਚੱਕ ਕਾਹਦੀ ਦਿੱਤੀ ਉਹਨੂੰ?
ਹਾਂ ਐਵੇਂ ਚਮਲਾ ਰੱਖੀ ਉਹਨੂੰ, ਤਾੜ ਕੇ ਰੱਖ ਮਾੜਾ ਮੋਟਾ।
ਤਾੜੀ ਅੱਖ ਨੇ ਵੇਖਣੀ ਹੁੰਦਾ ਵਾ।
ਚੱਲ ਚੁੱਪ ਕਰ, ਹੁਣ ਇੱਥੇ ਆਏ ਆ, ਬਾਹਲਾ ਰੌਲਾ ਨਾ ਪਾ। ਆ ਜਾ।
ਆ ਕੇਲੇ ਤਾਂ ਲਾ ਲਾ
ਕੇਲੇ ਤਾਂ ਲਾਹ ਲੈਣਾ, ਕੇਲੇ ਦਾ ਚੰਦ ਹੀ ਦੇ ਦੂ ਆਪਾਂ ਨੂੰ। ਲੈ ਫੜ।
ਬੱਲੇ ਬੱਲੇ ਬੱਲੇ
ਲਿਆ।
ਹੋਰ ਚੰਦ,
ਆਹੋ ਕੁੜਮਾ ਪਾਕੜੇ ਹਾਲ
ਉਹ ਕੀ ਗੱਲ ਹੋ ਗਈ, ਕਿਉਂ ਰੋਣਾ, ਕਾਹਦੇ ਨਾਲ ਹੋ ਗਈ?
ਬੇਇੱਜ਼ਤੀ ਹੋ ਗਈ ਕੁੜੀ ਦਾ ਘਰ ਪੱਟਤਾ
ਆ ਜਾ ਆ ਜਾ, ਬਹਿ ਜਾ। ਕੋਈ ਨਾ, ਕਾਹਦਾ ਪੱਟਤਾ ਤਿੰਨ ਮਾਰੂ ਖੁੰਡੇ ਮੈਂ ਕੁੜੀ ਦੇ ਨਾਲ ਜਾ ਕੇ।
ਮੇਰਾ ਬੇਇੱਜ਼ਤੀ
ਉਹ ਕੋਈ ਨਾ ਕੋਈ ਨਾ, ਬਹਿ, ਆ ਗਿਆ ਮੈਂ, ਆ ਗਿਆ ਆ ਗਿਆ, ਕੋਈ ਨਾ ਕਰਦੇ ਆ ਹੱਲ।
ਖਤ ਬਾਈ ਜੋ ਖਤਮ ਹੋ ਗਈ। ਮੈਂ ਤਾਂ ਤੈਨੂੰ ਜਿੱਤੀ ਨਹੀਂ ਭਰਾਵਾ,
ਉਹ ਫਿਰ ਆਇਆ ਮੈਂ ਤੇਰੇ ਅੱਧੇ ਬੋਲ ਤੇ ਤਾਂ ਆ ਜਾਨਾ।
ਬਗਾਨੇ ਮੁੰਡਿਆਂ ਨਾਲ ਚੜੀ ਫਿਰਦੀ ਆ।
ਕਿਹਦੇ ਨਾਲ ਚੜ ਗਈ?
ਕਮਾਚ ਵਾਲਾ ਮੁੰਡਾ ਸੀ।
ਐਵੇਂ ਨਾ, ਕੋਈ ਨਾ ਕਰਦੇ ਆ ਹੱਲ, ਨੂੰ ਪੁੱਛਦੇ ਆ।
ਮੇਰਾ ਬੁੱਢਾ ਵੀ ਕਮਲਾ
ਉਹ ਲੋਲੜ ਜਿਹਨੂੰ ਸੁਰਤ ਹੀ ਨਹੀਂ।
ਭਰਾਵਾ, ਉੱਤੇ ਜੀਪ ਲਾਈ ਮਗਰ ਫਿਰ ਘੇਰਾ ਉਲਟੀ ਮੇਰੇ ਗਲ ਪੈਂਦੀ।
ਕੋਈ ਨਾ, ਉਹ ਢਿੱਡਲ ਜਿਹਨੂੰ ਹੈ ਨਹੀਂ ਸੂ ਮੋਟੀ ਮੱਤ ਦੀ ਆ, ਮੈਂ ਤਾਂ ਆਪ ਫਸ ਗਿਆ ਕੁੜੀ ਦੇ ਤੇ ਭਾਈ ਤੇ।
ਮੈਂ ਤਾਂ ਤੇਰੇ ਤੇ ਆਸ ਆ ਭਰਾਵਾ, ਜੇ ਜਿਵੇਂ ਮਰਜ਼ੀ ਕਰਦੇ।
ਸਾਦੇ ਆ, ਕੀ ਕਹਿੰਦੀ ਆ? ਓ ਬਿੱਟੂ।
ਮੂੰਹ ਤੇ ਸੱਦ ਲਾ ਭਰਾਵਾ।
ਓ ਬਿੱਟੂ, ਕਿਵੇਂ ਪੁੱਤ?
ਠੀਕ ਆ ਜੀ, ਠੀਕ ਆ। ਹੋਰ ਡੈਡੀ ਜੀ?
ਵਧੀਆ। ਕਿਉਂ ਬਾਪੂ ਨੂੰ ਤੰਗ ਕਰ ਰੱਖਿਆ ਆਪਦੇ ਨੂੰ?
ਕਾਹਨੂੰ ਕਰਿਆ, ਉਹੀ ਬਸ ਕਰੀ ਜਾਂਦੇ ਤੁਸੀਂ।
ਬਹਿ ਜਾ, ਕੀ ਗੱਲ ਹੋ ਗਈ?
ਬਸ ਕੀ ਗੱਲ ਹੋਣੀ, ਕੀ ਦੱਸਾਂ।
ਮੈਨੂੰ ਤਾਂ ਫੋਨ ਲਾਇਆ ਇਹਨੇ, ਕਹਿੰਦਾ ਮਿੰਟੋ ਮਿੰਟ ਹੀ ਆ ਜਾ।
ਅੱਛਾ।
ਪੁੱਛ ਲੈ ਬਾਈ, ਮੂੰਹ ਤੇ ਬੈਠਾ ਹੀ ਉਲਟੇ ਮੇਰਾ ਮੁੰਡਾ ਮੇਰੀ ਗਲ ਪੈਂਦਾ।
ਐਵੇਂ ਹੁਣ ਜੇ ਉਹ ਗਵਾਂਢ ਚੋਂ ਮੁੰਡਾ ਸੀਗਾ ਲਿਹਾਜੀ।
ਅੱਛਾ।
ਉਹ ਮੰਨ ਕੇ ਮੰਡੀ ਭੇਜੀ ਸੀ, ਮੈਂ ਕਿਹਾ ਚੱਲ ਲਿਆ, ਉਹ ਪਤਾ ਨਹੀਂ ਕੀ ਪੋਸਟਾਂ ਪੂਸਟਾਂ ਭਰਨ ਗਈ ਸੀ।
ਅੱਛਾ।
ਤੇ ਉਹ ਨਾਲ ਚੜ੍ਹ ਗਈ ਹੱਥ ਦੇ ਕੇ, ਤੇ ਇਹ ਇਹਨਾਂ ਨੇ ਮਗਰ ਜੀ।
ਫੇਰ ਕੀ ਹੋ ਗਿਆ, ਚੰਦ ਚੜ੍ਹਦਾ।
ਕਾਹਨੂੰ ਭਾਈ, ਉਸ ਲੋਟ ਨਹੀਂ ਚੜ੍ਹੀ ਹੈ।
ਠੀਕ ਆ ਧੀਏ, ਹੋਰ ਠੀਕ ਆ?
ਹਾਂ।
ਬਹਿ ਜਾ, ਬਹਿ ਜਾ ਪੁੱਤ।
ਮੰਮੀ ਤੁਸੀਂ।
ਬਹਿ ਜਾ ਕੁੜੀਏ, ਬਹਿ ਜਾ ਭਾਈ।
ਬਹਿ ਜਾ ਪ੍ਰੀਤਮ ਕੌਰ, ਬਹਿ ਜਾ।
ਬਹਿ ਜਾ ਭਾਈ।
ਬਸ ਆਹ ਗੱਲ ਹੋਈ ਆ।
ਗੱਲ ਤਾਂ ਇਦੂੰ ਉੱਤੇ ਗੱਲ ਕੀ ਹੋਊ ਹੋਇਆ, ਕਿਆ ਗੱਲ ਹੋਈ ਆ ਫਿਰ ਮੈਨੂੰ ਮਾੜਾ।
ਬਾਪੂ ਯਾਰ, ਕਾਹਤੋਂ ਐਵੇਂ ਕਿਉਂ ਲੜਾਈਆਂ, ਕੀ ਫਾਇਦਾ?
ਕੀ ਗੱਲ ਹੋ ਗਈ ਧੀਏ?
ਪਾਪਾ ਜੀ, ਕੀ ਕਹਿੰਦੇ ਹੁੰਦੇ ਆ, ਉਹ ਵੀਰ ਜੀ ਨਹੀਂ ਸੀਗੇ?
ਅੱਛਾ।
ਸਾਡੇ ਇਹਨਾਂ ਦੇ ਦੋਸਤ।
ਅੱਛਾ।
ਮੈਂ ਨਾ ਉੱਥੇ ਫਾਰਮ ਭਰਨ ਗਈ ਹੋਈ ਸੀਗੀ, ਹਨਾ, ਜਿਹੜੀ ਆ ਕਢਾਈ ਵਾਲੀ ਮਸ਼ੀਨ ਨਹੀਂ ਹੁੰਦੀ, ਇਹ ਮਿਲਦੀ ਸੀਗੀ।
ਅੱਛਾ। ਹਾਂ, ਹਾਂ। ਅੱਛਾ।
ਉਹਦੇ ਫਾਰਮ ਭਰਨ, ਉਹ ਮੈਨੂੰ ਉੱਥੇ ਟੱਕਰ ਗਏ, ਸਾਡੇ ਘਰੇ ਆਉਂਦੇ ਜਾਂਦੇ ਹੈਗੇ, ਹਨਾ।
ਅੱਛਾ।
ਤੇ ਉਹ ਮੈਨੂੰ ਕਹਿੰਦੇ ਵੀ ਚਲੋ ਹੁਣ ਮੈਂ ਪਿੰਡ ਜਾਣਾ, ਵੀ ਜੇ ਤੁਸੀਂ ਨਾਲ ਜਾਣਾ, ਮੈਂ ਕਿਹਾ ਠੀਕ ਆ।
ਅੱਛਾ।
ਤੇ ਬਾਪੂ ਜੀ ਦਾ ਦੋਸਤ ਆ ਇੱਕ ਲੰਡਰ ਜਿਹਾ।
ਅੱਛਾ।
ਉਹਦੇ ਮਗਰ ਲੈ ਕੇ।
ਅਸੀਂ ਲੰਡਰ ਹੋ ਗਏ, ਤੁਸੀਂ ਸਹੀ ਹੋ।
ਉਹ ਮੈਂ ਟੱਕਰਿਆ
ਨਹੀਂ, ਇਹ ਤਾਂ ਨਹੀਂ, ਫਿਰ ਇਹ ਤਾਂ ਫਾਰਮ ਭਰ ਜਾਂਦੀ ਆ, ਮੂਹਰੇ ਪ੍ਰਾਹੁਣਾ ਪਿੰਨ ਨਾਲ ਉਹ ਭਰੀ ਜਾਂਦਾ।
ਕਿਹੜਾ ਇਹ
ਬਾਪੂ ਯਾਰ, ਕੋਈ
ਸਾਡਾ ਛੀਤੇ ਕਾ ਛੋਟਾ।
ਮੇਰੀ ਗੱਲ ਤਾਂ ਸੁਣ ਲਓ ਪਾਪਾ, ਉਹਨਾਂ ਨੂੰ ਮੈਂ ਜਦੋਂ ਹਨਾ, ਉਹ ਇਹਨੂੰ ਚੌਰਾ, ਇਹਨੂੰ ਨਾਲ ਲਾ ਕੇ ਉਂਗਲਾਂ ਲਾ ਲਾ ਕੇ।
ਕੋਈ ਨਾਲ ਨਹੀਂ ਭਾਈ, ਮੇਰੀ ਮਾਸੀ ਦਾ ਪੁੱਤ ਆ, ਮੇਰੇ ਕੋਲੇ ਆਉਂਦਾ ਜਾਂਦਾ।
ਟੱਟੂ ਦਾ ਮਾਸੀ ਦਾ ਪੁੱਤ ਆ, ਤੀਵੀਆਂ ਦਾ ਯਾਰ ਇਹ ਆ।
ਕੋਈ ਤੀਵੀਆਂ ਦਾ ਯਾਰ ਨਹੀਂ।
ਹਾਂ।
ਉਹ ਮੁੰਡਾ ਘਰੇ ਆ ਗਿਆ, ਵਗ ਗਿਆ, ਆ ਗਿਆ, ਵਗ ਗਿਆ, ਗੇੜਾ ਬੰਨ੍ਹ ਛੱਡਿਆ। ਹਾਂ।
ਆਹ ਦੇਖ ਲੋਲੜ ਜਿਹਾ ਤੇਰੇ ਵਾਲਾ ਕਹਿੰਦਾ ਲਿਆ ਜਾ।
ਇਹ ਤਾਂ ਭਾਈ ਹੁਣੇ ਤੋਂ ਡਰਦਾ, ਕੁਛ ਕਹਾ ਲੈ
ਬਾਹਣਾ ਭਾਈ ਉਹਦੇ ਕੋਲੇ।
ਪਾਪਾ, ਜਦੋਂ ਕਰਦਾ, ਇਹ ਕਾਹਦਾ ਹੁੰਦਾ ਭੈਣ ਦਾ ਖਸਮ, ਇਹ ਕਿਉਂ ਸ਼ੱਕ
ਇਹ ਤਾਂ ਸੀਏ ਸਟਾਫ ਇਹ ਤਾਂ ਸੀਏ ਸਟਾਫ ਵਾਂਗੂ ਰਿਮਾਂਡ ਲੈਂਦੀ ਐ ਇਹਦਾ, ਇਹ ਕਿਉਂ ਬੋਲਦਾ?
ਬਾਹਣਾ ਉਹਨਾਂ ਕੋਲੇ ਆਪਣਾ ਤੇ ਤਾਂ ਕਰਕੇ
ਇਹ ਭਾਈ ਤੇਰਾ ਮੁੰਡਾ ਹੀ ਨਹੀਂ ਬੋਲਦਾ, ਮੈਂ ਕੀ ਆਖਾਂ?
ਫਿਰ ਮੈਂ ਮਾੜਾ ਹੋ ਗਿਆ ਹੂੰ।
ਫਿਰ ਮੈਂ ਇਹਦੀ ਕਾਹਤੋਂ ਗੱਲ ਸੁਣਾਂ? ਮੈਂ ਇਹਦੀ ਗੱਲ ਸੁਣੂ ਬੰਦੇ ਦੀ, ਇਹ ਤਾਂ ਮੈਂ ਦਾਣੇ
ਬੰਦੇ ਦੀ ਸੁਣੇਗੀ ਤਾਂ ਤਾਂ ਜੇ ਬੋਲੂ, ਬੋਲਦੀ ਨਹੀਂ, ਸੁਣੇਗੀ ਸੁਣ ਸੁਣੇਗੀ।
ਇਹਦੀ ਨਹੀਂ ਮੈਂ ਗੱਲ ਸੁਣਦੀ, ਇਹ ਤਾਂ ਡੈਡੀ ਤੀਵੀਆਂ ਦਾ ਯਾਰ ਆ ਪੂਰਾ ਪੱਕਾ।
ਨਾ ਕਿੱਥੇ, ਕਿੱਥੇ ਫੜ ਲਿਆ ਭਾਈ ਮੈਨੂੰ ਤਾਂ? ਕਿੱਥੇ ਫੜ ਲਿਆ, ਕਹਾ ਜੇ?
ਵਾਧੂ ਵਾਰੀ।
ਕਿੱਥੇ ਫੜ ਲਿਆ?
ਤੂੰ ਖਸਮਾਂ ਮੇਰੀ ਕੁੜੀ ਨੂੰ ਬਦਨਾਮ ਕਰੀ ਜਾਂਦਾ।
ਅੱਗੇ ਜਦੋਂ ਮੇਰਾ ਘਰ ਵਾਲਾ ਨਹੀਂ ਬੋਲਦਾ, ਅੱਗੇ ਮੈਂ ਜਿਹੜੀ ਇਹਦੀ ਅੱਗੇ ਸੁਣੂ।
ਗਲਤ ਹੋਵੇ ਤਾਂ ਮੈਂ
ਸੁਣੂ ਤਾਂ ਪਰਾਹੁਣੇ ਜੇ ਬੋਲੂ, ਬੋਲਦੀ ਨਹੀਂ, ਸੁਣੂ ਕੀ ਸੁਣ ਸੁਣਾ।
ਪਤਾ ਵੀ ਮੈਂ ਸਹੀ ਆ, ਉਹਨੂੰ ਪਤਾ ਵੀ ਆਪਦੀ ਤੀਵੀਂ ਸਹੀ ਆ।
ਨਹੀਂ ਡੈਡੀ, ਗਲਤ ਨਹੀਂ ਬਾਪੂ ਨੂੰ ਭੁਲੇਖਾ ਪੈ ਰਿਹਾ।
ਹਾਂ ਭਾਈ ਚੰਦ, ਹੁਣੇ ਤਾਂ ਕਹਿੰਦੇ ਭੁਲੇਖਾ ਪੈ ਰਿਹਾ, ਕੀ
ਭੁਲੇਖਾ ਭੈਣ ਦਾ ਫੁੱਟਾ ਪੈ ਰਿਹਾ, ਤਾਂ ਆਪ ਲੰਬਰਦਾਰਾਂ ਜਵਾਕ ਜੰਦੇ ਹੀ ਜਦੋਂ ਛੋਟਾ ਹੁੰਦਾ, ਫਿਰ ਮੈਂ ਕਹਾਊਗਾ।
ਫੇਰ ਹੀ
ਇਹ ਕਿੱਦਾਂ
ਸ਼ਰਮ ਕਰ ਜਾ ਚੰਦ, ਕੋਲ ਧੀ ਬੈਠੀ ਆ।
ਨਹੀਂ
ਇਹ ਕੋਈ ਗੱਲ ਹੁੰਦੀ ਹੈ? ਲੈ।
ਮੇਰਾ
ਜਿਹੜਾ ਬੰਦਾ ਆਪਦੇ ਪੁੱਤ ਦਾ ਨਹੀਂ ਬਣਦਾ ਚੌਰਾ, ਕਿਸੇ ਦਾ ਕੀ ਬਣੂਗਾ?
ਬਾਪੂ ਯਾਰ, ਇਹ ਕੋਈ ਗੱਲਾਂ
ਮੇਰਾ ਮੁੰਡਾ ਉਹ ਲੰਬੜਦਾਰ ਜਵਾਕ ਜਿਹੜੇ ਧਰਮੇ।
ਓ ਯਾਰ, ਪਕਾਈ
ਯਾਰ ਬਾਪੂ, ਕਿਉਂ ਬੈਠੀ ਮਾਰੀ ਆ ਯਾਰ?
ਅੱਛਾ, ਦੀ ਕੁੜੀ ਲੈ ਜਾਣਾ ਬੜਾ। ਹਾਂ, ਕੁੜੀ ਲੈ ਜਾਣਾ।
ਮੇਰੇ ਹੱਥ ਖੜੇ ਆ, ਲੈ ਜਾਓ।
ਚੱਲ ਧੀਏ, ਚੱਲ।
ਤੈਨੂੰ ਮੈਂ ਹੱਥ ਨੂੰ ਵਿਆਹ ਦੂੰ, ਸਾਲਾ ਬਣੇ ਵਿਆਹ ਦਾ ਤੋੜਾ।
ਫਿਰ ਸਾਡੀ ਕੁੜੀ ਨੂੰ ਕਿਹੜਾ ਤੋੜਾ ਯਾਰ?
ਨਾ ਤੋੜਾ।
ਫਿਰ ਸਾਡੀ ਕੁੜੀ ਨੂੰ ਤੋੜਾ।
ਯਾਰ।
ਹਾਂ। ਐਵੇਂ ਛੱਡ ਜਾ।
ਤੈਨੂੰ ਮਿੰਨਤ ਕਰਨ ਦੀ ਲੋੜ ਤੈਨੂੰ ਲੋੜ ਨਹੀਂ ਮਿੰਨਤ ਕਰਦੀ, ਮੈਂ ਜਿਉਂਦਾ ਬੈਠਾ।
ਭਾਈ ਜੱਗੇ।
ਮੈਂ ਵੀ ਜ਼ਮੀਨ ਦਾ ਹਿੱਸਾ ਲੈ ਕੇ ਚੌਰਿਆ।
ਹਾਂ। ਸਾਡੀ ਧੀ ਹੈ
ਤੇਰੇ ਬੱਸੀ।
ਲਾਉਂਗੀ ਇਹਦਾ ਮੁੰਡਾ ਵੀ ਨਾਲ ਲੈ ਕੇ।
ਮੇਰੀ ਧੀ ਨੂੰ ਨਾ ਧੀਏ ਧੱਕਾ ਨਾ ਕਰ। ਹਾਂ, ਸਾਡੀ ਧੀ ਨੂੰ ਤੋੜਾ ਫਿਰ।
ਮੇਰਾ ਪੋਤਾ ਮੇਰੇ ਹੱਥ।
ਓਏ ਨੱਕ ਮਲੰਗਾ ਦੀ ਧੀ ਆ।
ਜਾ ਮੈਂ ਇਹਨੂੰ ਲੈ ਜਾ, ਮੇਰੀਆਂ ਅੱਖਾਂ।
ਮੈਂ ਕਿਵੇਂ ਵਗ
ਇਹ ਤੋਂ ਹੀ ਕਰਾਉਣਾ ਰੇੜੇ ਜੇ ਤੋਂ ਕੰਮਦਾਰੀ ਵਾਸਤਾ ਨਹੀਂ। ਚੱਲ ਪਰਾਂ।
ਨਾ ਲੈ ਜਾਓ ਉੱਥੇ ਆਂਢ ਗੁਆਂਢ ਚ ਜੀ ਲਵਾ।
ਚੱਲ ਯਾਰ, ਪਕਾਈ ਮਾਰੀ, ਅਸੀਂ ਕਰਾਉਣਾ ਤੋਂ।
ਲੈ ਕੇ ਤੀਵੀਆਂ ਨੂੰ ਸੱਦ ਲਿਆ ਕਰੀਂ ਬਾਹਰੋਂ।
ਚੱਲ ਧੀਏ, ਬਾਹਲਾ ਨਹੀਂ ਬੋਲਦੇ।
ਮੈਂ ਲੱਤਾਂ ਚੌੜੀਆਂ ਕਰਕੇ ਪੈਰੀ ਭੈਣ ਦੇ ਖਸਮਾ।
ਬਾਹਲਾ ਨਹੀਂ ਬੋਲਦੇ।
ਦੋਨੇ ਜੀ, ਦੋਨੇ ਜੀ ਫਾਰਮ ਭਰ ਕੇ ਦੋਨੇ ਜੀ ਫਾਰਮ ਭਰ।
ਪਕਾਈ ਮਾਰੀ ਨਾ। ਹੋ ਗਿਆ ਪਤਾ। ਚੱਲ ਧੀਏ, ਚੱਲ। ਚੱਲ ਪ੍ਰੀਤ ਕਰੇ, ਚੱਲ।
ਨਹੀਂ ਆ ਕਿ
ਮੈਂ ਕਰੀ ਨਾ ਮੈਂ।
ਇੱਥੇ ਲਹੂ, ਇੱਥੇ ਲਹੂ ਆ ਛੱਪਣਾ।
ਚੱਲ ਧੀਏ।
ਠੀਕ ਹੈ, ਸਾਨੂੰ ਚੌਰੇ ਤੈਨੂੰ ਨਾਸੀ।
ਹਿੱਸਾ ਤਾਂ ਓਏ ਕੋਰਟ ਚ ਨਿਬੜਾਂਗਾ।
ਮੈਂ ਤਾਂ ਉਹਦਾ ਬੰਦਾ, ਚੱਲ ਵੇ ਤੂੰ।
ਚੱਲ, ਇਹ ਤੋਂ ਹੀ ਕਰਾਉਣਾ ਰੇੜੇ ਜੇ ਤੂੰ। ਚੱਲ ਕੋਰਟ ਚ ਨਿਬੜਾਂਗੇ।
ਚੱਲ, ਨਹੀਂ, ਤੈਨੂੰ ਔੜਾ ਕੀ ਦਿੰਨਾ? ਤੈਨੂੰ ਔੜਾ ਕੀ ਦਿੰਨਾ ਭਾਵੇਂ ਮੈਂ ਕਿਹਾ ਤੈਨੂੰ ਔੜਾ ਨਹੀਂ ਦਿੰਦਾ।
ਨਿਬੜਾਂਗੇ, ਅੱਧ ਲੈ ਕੇ ਤੇ ਕੋਰਟ ਚ ਨਿਬੜਾਂਗੇ, ਅੱਧਾ ਵਾਹਣ ਲੈ ਕੇ ਜਾਵਾਂਗੇ। ਮੈਂ ਤੈਨੂੰ
ਓ ਵਗ ਜਾ, ਓਏ ਵਗ ਜਾ, ਕੰਜਰ ਦੇ ਲੰਬੂ ਤਰਾ ਜਾ, 20 ਸਾਲ ਵਕੀਲੀ ਕਰੀ ਆ ਕੋਰਟ ਚ ਆ ਜੀ।
ਬਾਪੂ ਯਾਰ, ਤੇਰੇ ਵਰਗੇ ਬਹੁਤ ਲੱਤ ਮਾਰੇ ਅਸੀਂ ਵੀ।
ਐ ਵੀ ਕਰੀ ਹੋਈ ਆ।
ਘੋੜਾ ਚਲਾਉਂਦਾ ਰਿਹਾ, ਤੇਰੇ ਵਰਗੇ ਬਾਹਲੇ ਲੱਤ ਆ। ਚੱਲ ਧੀਏ।
ਨਾਸੀ ਧੂੰਆਂ ਦਊਂ ਤੇਰੇ।
ਤੂੰ ਵਗ ਜਾ।
ਧੀਏ ਆ ਜਾ। ਮੈਂ ਤੈਨੂੰ ਦੱਸਾਂ, ਮੇਰੀ ਧੀ ਕੰਨੀ ਹੱਥ ਚੱਕਦਾ। ਆ ਜਾ ਧੀਏ।
ਮੈਂ ਤੈਨੂੰ ਦੱਸਾਂ ਨਾ, ਸੰਨ 88 ਚ ਮੇਰੀ LLB ਕਰੀ ਹੋਈ ਆ, ਕਿਤੇ ਗੱਲਾਂ
ਜੇ ਕਰੀ ਹੋਊ, ਫਿਰ ਕੋਰਟ ਚ ਨਿਬੜ ਲਾਂਗੇ।
ਬਾਪੂ ਜੀ, ਤੁਹਾਡੀ ਟੱਟੂ ਪਈ ਆ।
ਆ ਜਾ, ਮੇਰੀ ਕੁੜੀ ਤੇ ਹੱਥ ਚੱਕ ਦੇ।
ਇੱਥੋਂ ਲੈ ਜਾ ਮੇਰੇ ਮੇਰੇ ਘਰੋਂ ਨਿਕਲ।
ਚੱਲ ਧੀਏ। ਇਹਨੂੰ ਰੱਖ ਲੈ ਟੈਂਪੂ ਆਪਦਾ। ਆ ਜਾ ਧੀਏ, ਆ ਜਾ ਧੀਏ। ਇਹਨੂੰ ਰੱਖ ਲੈ ਟੈਂਪੂ ਨੂੰ ਸਾਂਭ ਕੇ।
ਬੱਚਾ ਜਾਣ ਦੇ ਯਾਰ, ਹੋਰ ਬਿਠਾ ਲਾਂਗੇ।
ਅੱਛਾ, ਤੂੰ ਤਾਂ ਆਪਦਾ ਨਹੀਂ ਉਹ ਕਰਾਉਣਾ, ਮੇਰਾ ਉਹ ਕਰ ਦੇ।
ਕਿਉਂ ਮਰੀ ਜਾਂਦਾ? 500 ਰੁਪਏ ਲਾਏ, ਸਰਸੇ ਵਗ ਜਾ ਭੈਣ ਚੋਦ।
500 ਨਾਲ ਕੀ ਹੋ ਜੂ?
ਫੇਰ ਖੜਦਾ ਵੀ ਆ ਕਿਤੇ ਕੋਈ
ਦਮ ਨਾਲ ਕੀ ਗੱਲ ਆ, ਘਰ ਪੱਟਦਾ ਚੰਗਾ ਭਲਾ, ਹੁਣ ਜਾਏਗਾ ਉੱਥੇ?
ਨਹੀਂ, ਉਹ ਪਿੰਡ 'ਚ ਸਾਡੇ 'ਚ ਪਾ।
ਕੀ ਕੋਰਟ 'ਚ ਨਿਬੜੇਗਾ ਹੁਣ?
ਮੈਂ ਆਪੇ ਹੀ ਨਿਬੜ ਲੂੰ ਯਾਰ।
ਨਾਲੇ ਨਿਬੜਿਆ ਨਹੀਂ ਜਾਣਾ।
ਨਿਬੜ ਲੂੰ ਬਥੇਰੇ ਕੇਸ।
ਮੈਨੂੰ ਕੀ ਆ?
ਕੇਸ ਲੜਿਆ ਜਾਂ ਮਰ ਜਿਹੜਾ ਕਿਵੇਂ ਕੰਜਰ ਦਾ ਪੈਰੀਂ ਹੱਥ ਲਾਈ ਜਾਂਦਾ ਉਹਨਾਂ ਦੇ।
ਆ ਜਾਓ, ਆ ਜਾਓ ਧੀਏ, ਬੈਠੋ।
ਅਕਲ ਹੀ ਨਹੀਂ ਇਹਨੂੰ ਜਵਾਕ ਜੇ ਨੂੰ ਵੀ ਤੈਨੂੰ ਨੀਵਾਂ ਹੋਣ ਦੀ ਕੀ ਲੋੜ ਆ, ਧੀ ਵਾਲਾ ਹੋਵੇ ਨੀਵਾਂ।
ਕੇਲੇ ਖਾ ਲਈਂ ਚੌਰਿਆ, ਕੱਲਾ ਹੋ ਕੇ ਕੇਲੇ ਖਾ ਲਈਂ। ਭੈਣ ਦੇ ਖਸਮਾ, ਚੱਲ ਨੀ ਮੰਮੀ।
ਜਾਨੀ ਆ ਕਿ ਦੇਵਾਂ ਬਰੀ।
ਆ ਕੁੜੀ ਵੀ ਜਮਾ ਨਹੀਂ ਸਮਝਾਉਂਦੀ ਆਪਦੀ ਧੀ ਨੂੰ। ਆ ਚਮਲਾ ਰੱਖੀ ਨੂੰ ਸਿਰ ਚੜ੍ਹਾ ਰੱਖਿਆ। ਬਹਿ ਜਾ।
ਓ ਵਗ ਜਾ, ਰੇੜੇ ਜਿਹਨੂੰ ਸਾਂਭ ਲਾ ਤੈਨੂੰ ਬਹਿ ਜਾ, ਨੂੰ ਸਮਲਾ ਲਾ।